ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅੱਜ ਤੁਹਾਨੂੰ ਮੈਂ ਅੰਬਾਂ ਦੇ ਬੂਟੇ ਦਿਖਾ ਰਿਹਾ ਹਾਂ, ਜਿਨ੍ਹਾਂ ਨੂੰ ਆਪਾਂ ਨੀਲਾ ਥੋਥਾ ਤੇ ਕਲੀ ਇੱਥੇ ਅਪਲਾਈ ਕੀਤੀ ਸੀਗੀ। ਇਹਦੇ ਬਹੁਤ ਸਾਰੇ ਬੈਨੀਫਿਟ ਹੋਣਗੇ, ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿਆਂਗਾ ਤੇ ਥੋੜਾ ਮੈਂ ਤੁਹਾਨੂੰ ਨੇੜੇ ਹੋ ਕੇ ਦਿਖਾਊਂਗਾ ਵੀ ਕਿੱਦਾਂ ਦਾ ਰਿਜ਼ਲਟ ਆਇਆ ਤੇ ਕਿੱਦਾਂ ਪਲਾਂਟ ਨੂੰ ਜਿਹੜੀ ਗਰੋਥ ਮਿਲਣੀ ਸ਼ੁਰੂ ਹੋ ਗਈ ਹੈ। ਸੋ ਇਹ ਬੜਾ ਤਕੜਾ ਤੇ ਬਿਲਕੁਲ ਫ੍ਰੀ ਆਫ ਕੋਸਟ ਵਾਲਾ ਇੱਕ ਆਪਾਂ ਨੂੰ ਫੰਗੀਸਾਈਡ ਕਹਿ ਸਕਦੇ ਹਾਂ। ਤੇ ਇਹਦੇ ਆਪਣੇ ਫਾਇਦੇ, ਚਲੋ ਫੰਗੀਸਾਈਡ ਜਿੱਥੇ ਆਪਾਂ ਪਾਉਣਾ, ਉਹਦੀ ਅਪਲਾਈ ਕਰਨਾ ਉਹਨੂੰ, ਉਹ ਅਲੱਗ ਚੀਜ਼ ਹੈ ਨਾ ਜੀ। ਤੇ ਇਹਦੀ ਜਿਹੜੀ ਮਿਕਦਾਰ ਹੈ, ਜਿਵੇਂ ਸਾਡੇ ਕੋਲ ਸੀਗੇ ਲਗਭਗ ਦਸ ਅੰਬ ਡਰੰਮਾਂ 'ਚ ਲੱਗੇ ਹੋਏ ਆ। ਦਸ ਅੰਬਾਂ ਨੂੰ ਅਸੀਂ ਲਗਭਗ ਇੱਕ ਬੂਟੇ ਨੂੰ ਜੇ ਆਪਾਂ ਗੱਲ ਕਰੀਏ ਤਾਂ ਦੋ ਗ੍ਰਾਮ ਇੱਕ ਬੂਟੇ ਲਈ ਜਿਹੜੀ ਕਲੀ ਹੈ, ਸੌਰੀ, ਜਿਹੜਾ ਨੀਲਾ ਥੋਥਾ, ਨੀਲਾ ਥੋਥਾ ਦੋ ਗ੍ਰਾਮ ਤੇ ਕਲੀ ਜਿਹੜੀ ਦੋ ਕਿਲੋ, ਇਹਨਾਂ ਨੂੰ ਅਲੱਗ-ਅਲੱਗ ਮਿੱਟੀ ਦੇ ਬਰਤਨਾਂ ਦੇ ਵਿੱਚ ਭਿਉਂ ਦਿਓ ਜਾਂ ਪਲਾਸਟਿਕ ਦੇ ਬਰਤਨ 'ਚ ਭਿਉਂ ਦਿਓ। ਇਹਨੂੰ ਲੋਹੇ ਦੇ ਬਰਤਨਾਂ 'ਚ ਨਹੀਂ ਆਪਾਂ ਪਾ ਸਕਦੇ, ਲੋਹਾ ਕਿਤੇ ਨਾ ਕਿਤੇ ਖਰਾਬੀ ਕਰਦਾ। ਸੋ ਇਸ ਕਰਕੇ ਮਿੱਤਰ ਪਿਆਰਿਓ, ਜਾਣਕਾਰੀਆਂ ਤੁਹਾਨੂੰ ਹਰ ਤਰ੍ਹਾਂ ਦੀ ਦਿੰਦੇ ਰਹਿੰਦੇ ਆ ਟਾਈਮ ਟਾਈਮ ਤੇ। ਸੋ ਦੇਵ ਗ੍ਰੀਨਲੈਂਡ ਨਰਸਰੀ ਦੇ ਬੂਟੇ ਜਿੱਥੇ ਵੀ ਜਾਂਦੇ ਆ, ਇਹਨਾਂ ਦੀ ਗਰੋਥ ਬਾ ਕਮਾਲ ਹੁੰਦੀ ਹੈ, ਕਿਉਂਕਿ ਇਹ ਫੰਗੀਸਾਈਡ ਸਾਰਾ ਅਸੀਂ ਜਿਹੜਾ ਅਪਲਾਈ ਕਰਦੇ ਰਹਿੰਦੇ ਆ ਤੇ ਇਹਨਾਂ ਦਾ ਜਿਹੜਾ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ ਹੈ। ਤਣੇ ਦੇ ਵਿੱਚੋਂ ਹੀ ਸਾਰੀ ਇਹਦੀ ਫੰਗਸ ਖਤਮ ਕਰ ਦੇਣੀ ਹੈ। ਤਿੰਨ ਗ੍ਰਾਮ, ਦੋ ਤੋਂ ਤਿੰਨ ਗ੍ਰਾਮ ਆਪਾਂ ਪਰ ਬੂਟੇ ਲਈ ਜਿਹੜੀ ਨੀਲਾ ਥੋਥਾ ਪਾ ਸਕਦੇ ਆ ਤੇ ਦੋ ਕਿਲੋ ਕਲੀ ਦਸ ਬੂਟਿਆਂ ਦੇ ਲਈ ਭਿਉਂ ਕੇ ਤੇ ਆਪਾਂ ਅਲੱਗ-ਅਲੱਗ ਭਿਉਂ ਕੇ ਰੱਖ ਦੇਣਾ। ਦੋ ਤਿੰਨ ਦਿਨ ਇਹਨੂੰ ਹਿਲਾਉਂਦੇ ਰਹੋ ਤੇ ਇਹ ਮਿਸ਼ਰਣ ਜਿਹੜਾ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਇੱਕ ਬਰੱਸ਼ ਲੈ ਕੇ ਇਹਨੂੰ ਪੂਰੇ ਤਣੇ ਤੇ ਇਦਾਂ ਅਪਲਾਈ ਕਰ ਦਿਓ। ਦੋ ਵਾਰੀ ਅਪਲਾਈ ਕਰਾਂਗੇ ਆਪਾਂ, ਜਿਵੇਂ ਅੱਜ ਕਰਤਾ ਤੇ ਇੱਕ ਕੱਲ ਕਰਤਾ, ਦੋ ਦਿਨ ਅਪਲਾਈ ਕਰਕੇ ਛੱਡ ਦਿਓ। ਤੁਹਾਡੇ ਬੂਟੇ ਦੇ ਮੁੱਢ ਦੇ ਵਿੱਚ ਤਾਂ ਕੋਈ ਕੀੜਾ ਪਤੰਗਾ ਤਾਂ ਦੂਰ ਦੀ ਗੱਲ ਹੈ, ਇਹਦੇ ਨੇੜੇ ਵੀ ਨਹੀਂ ਆਊਗਾ, ਤਣੇ ਦਾ ਤਾਂ ਮਤਲਬ ਹੀ ਨਹੀਂ। ਔਰ ਬੜਾ ਵਧੀਆ ਤੇ ਜਿਹੜਾ ਇਹ ਸਾਰਥਕ ਤਰੀਕਾ ਹੈ। ਸੋ ਇਹ ਤੁਸੀਂ ਅਪਲਾਈ ਕਰਦੇ ਰਹੋ, ਤੁਹਾਡਾ ਬੂਟਾ ਤੰਦਰੁਸਤ ਰਹੂਗਾ। ਇਹਨੂੰ ਆਪਾਂ ਜੜ੍ਹਾਂ ਦੇ ਵਿੱਚ ਵੀ ਪਾ ਸਕਦੇ ਹਾਂ। ਹੁਣ ਜੜ੍ਹਾਂ 'ਚ ਕਿੰਨਾ ਪਾਉਣਾ ਹੈ? ਵੱਧ ਤੋਂ ਵੱਧ ਇੱਕ ਗ੍ਰਾਮ ਘੋਲ ਕੇ ਤੇ ਇੱਕ ਕਿਲੋ ਕਲੀ ਦਸ ਬੂਟਿਆਂ ਨੂੰ ਬੜੀ ਹੈ। ਦਸ ਗ੍ਰਾਮ ਨੀਲਾ ਥੋਥਾ ਤੇ ਦਸ ਇੱਕ ਕਿਲੋ ਕਲੀ ਦਸ ਬੂਟਿਆਂ ਦੇ ਵਾਸਤੇ, ਦਸ ਗ੍ਰਾਮ ਨੀਲਾ ਥੋਥਾ ਤੇ ਇੱਕ ਕਿਲੋ ਕਲੀ ਬਹੁਤ ਹੈ। ਸੋ ਉਹ ਤੁਸੀਂ।